ਇਨਾ ਸਾਲੋਂ ਨਰਨਲ ਹਸਪੀਟਲ ਪੈਂਦਾ ਮੰਡੀ ਗੰਢ ਨਾਲ ਉੱਥੋਂ ਇੱਕ ਰੁਕਾ ਆਇਆ ਸੀ ਸਰਜੀਤ ਸਿੰਘ ਪੁੱਤਰ ਬਲਿੰਦਰ ਸਿੰਘ ਮਰਦ ਕੇਸ ਮਾਸੀ ਪਿੰਡ ਇੱਥੇ ਮਾਤਾ ਗੁਜਰੀ ਬਲੋਨੀ ਪੈਂਦਾ ਬਲਣਾਪੁਰ ਪੈਂਦਾ ਸੀ ਨੰਬਰ ਇਹ ਆਇਆ ਸੀ ਰੁਕਾ ਮਰਦ ਕੇਸ ਦਾ ਤੋਂ ਉਹਦੇ ਚੈਨ ਲਈ ਅਸੀਂ ਸਾਡੇ ਗਏ ਸੀ ਸੁਖੰਦਰ ਸਿੰਘ ਤੇ ਉਹਨਾਂ ਨੇ ਜਾ ਕੇ ਪਹਿਲੇ ਦਿਨ ਤਾਂ ਬੈਠੇ ਸੀ ਉਦੋਂ ਦੇ ਫਿਰ ਗਏ ਹੁਣ ਟਿਊਸ਼ਨ ਜਾਣ ਕਰਵਾਉਣ ਲਈ ਉਹਨਾਂ ਨੇ ਡਾਕਟਰ ਨੇ ਲਿਖਿਆ ਫਿਰ ਡਿਊਟੀ ਇੰਵੈਸਟਿਗੇਟਰ ਨੂੰ ਜੱਸਾ ਸਾਹਿਬ ਦੀ ਹਾਜ਼ਰੀ ਵਿੱਚ ਯਸੋ ਨੇ ਨੋਟ ਨਾ ਲਿਖਿਆ ਜਿਹਨੇ ਲਿਖਾਇਆ ਵੀ ਉਹਦੇ ਬ੍ਰਦਰ ਜਿਸ ਦਾ ਨਾਮ ਹਰਦੀਪ ਸਿੰਘ ਹੈ ਉਹਨੇ ਉਹਦੀ ਖੇਤਰੀ ਜ਼ਮੀਨ ਹੈ ਜਿਹੜੀ ਉਹ ਆਪਣੇ ਨਾਮ ਕੋਲ ਸੀ ਐਕਿਊਇਰਡ ਸੁਮਾ ਦੇ ਲਈ ਜਮੀਨ ਆਉਂਦੀ ਸੀ ਬ੍ਰਦਰ ਨੇ ਸੁਮਾ ਦੇ ਲਈ ਆਪਣੇ ਨੋ ਕਰਾ ਲਈ ਸੀ ਆਦਰ ਨਾਲ ਮਿਲ ਕੇ ਤੇ ਜਾਗੀ ਲਈ ਪਿਆ ਜਾਈ ਰਹੀ ਸੀ ਤੇ ਇਹਨੇ ਫਿਰ ਰੋਲ ਪਾ ਕੇ ਇਸ ਗੱਲ ਤੋਂ ਆਪਣੇ ਪਰ ਹਰਵਾ ਗਿਆ ਦਲੇ ਸੀ ਤੇ ਕਿਤੇ ਦੇਖੋ ਇਹ ਸਭ ਕੱਲ ਦਾ ਹੈ ਅੱਛੀ ਤਰ੍ਹਾਂ ਹੀ ਰਾਤ ਨੂੰ ਕੱਲ 26 ਫਰਵਰੀ ਘਰ ਵਾਲੀ ਨੇ ਬਿਆਨ ਲਿਖਿਆ ਸੀ ਨਾਲ ਮੇਰੇ ਪਤੀ ਅਸੀਂ ਸਵਰਥ ਮੀਨਸਟਾਪ ਕਰ ਜਾਓ ਗੱਤਾਂ ਕੋਈ ਨਹੀਂ ਸੀ ਤੇ ਬਾਕੀ ਕਿਤੇ ਕੀ ਦੇਖ ਲਾਪ ਮਾਮਲਾਦਰ ਜੀ ਇਹ ਉਹਦੇ ਬ੍ਰਦਰ ਦੀ ਬੱਚਾ ਦਾ ਜੁਆ ਮਾੜਾ ਮਰ ਗਿਆ ਪਰਮਜੀਤ ਸਿੰਘ ਪੰਨਾ ਗੁਰਵਿੰਦਰ ਸਿੰਘ ਗ੍ਰਿਫਤਾਰੀ ਹੈਗੀ ਇਹਦੇ ਵਿੱਚ ਕੋਈ ਹਾਂ ਗ੍ਰਿਫਤਾਰੀ ਹਜੇ ਹੋਈ ਡਾਕਟਰ ਵਾਸਤੇ ਨਾ ਅਗਿਆਮੀ ਪੁਸ਼ਮਾਟਰ ਮੇਰੇ ਪੋਸਟਮਾਰਟ ਬਣਾਉਂਦੇ ਕੰਮ ਉਸ ਤੋਂ ਹੁੰਦਾ ਸਰਕਾਰ ਨੂੰ। ਜਮੀਨੀ ਵਿਵਾਦ ਨੂੰ ਲੈ ਕੇ ਹੋਇਆ ਸਾਰਾ। ਨਹੀਂ ਨਹੀਂ ਵਿਵਾਦ ਨੂੰ ਲੈ ਕੇ ਹੋਇਆ ਬਰਦਰਾਂ ਨੇ। ਦੋਨੇ ਬਰਦਰਾਂ ਨੇ بڑے ਬਰਦਰ ਨੇ ਇਹਨਾਂ ਦੇ ਫਾਦਰ ਨੇ ਐਕਚੁਅਲੀ ਵਸੀਅਤ ਕਰਵਾਤੀ ਸੀ ਦੋਨਾਂ ਦੇ ਨੂੰ ਅੱਧੀ ਅੱਧੀ। ਉਸ ਤੋਂ ਬਾਅਦ ਫਾਦਰ ਰਹਿੰਦਾ ਸੀ ਵੱਡੇ ਦੇ ਨਾਲ। ਵੱਡੇ ਬਰਦਰ ਦੇ ਨਾਲ। ਉਹ ਵੱਡੇ ਨੇ ਆਪਣੀ ਅੱਧੀ ਜ਼ਮੀਨ ਆਪਣੇ ਨਾਂ ਕਰਵਾ ਲਈ। ਜਦੋਂ ਫਾਦਰ ਦੀ ਵਾਚ ਮੌਤ ਹੋਈ ਐ ਤੇ ਜਿਹੜੀ ਜ਼ਮੀਨ ਬਾਕੀ ਸੀ ਅੱਠ ਕਿਲੇ ਉਹ ਫਿਰ ਅੱਧੀ ਦੀ ਵੰਡ ਉਹ ਕਲੀਨ ਪਿਆਰ ਕੀ ਰਹੀ ਹੈ ਕਿ ਦੂਜਿਆਂ ਨੂੰ ਪਾਰਾ ਕੀ ਹੋਵੇ ਇਸ ਕਰਕੇ ਹੁੰਦਾ ਜਾਣਾ ਮੈਂ ਜਲਦਾਂਕੀ ਕੋਰਟ ਚ ਵੀ ਕੇਸ ਚੱਲਦਾ ਸੀ ਰਿਸ਼ਤੇਦਾਰ ਵੀ ਇਹਨਾਂ ਦੇ ਆਪਸੀ ਚਲਾਇ ਨਾਮ ਵਗੈਰਾ ਕਾਉਂਦੇ ਸੀ ਪਰ ਕੱਦ ਕਿਸੇ ਸਰੇਡੀ ਸੀ ਇਸ ਕਰਕੇ ਇਹ